ਮੋਦੀ ਸਾਹਿਬ ਨੇ ਆਪਣੇ ਗੁਜਰਾਤ ਲਈ ਕੀ ਕੀਤਾ, ਸੁਣ ਲਓ। ਉਹਨਾਂ ਨੇ ਕਿਹਾ ਉੱਥੇ ਕਾਂਡਲਾ ਤੋਂ ਲੈ ਕੇ ਚਾਬਹਾਰ ਈਰਾਨ ਦੇ ਵਿੱਚ ਉਹਨਾਂ ਨੇ ਪੋਰਟ ਦੇ ਉੱਥੇ ਕੀਤਾ, ਉਹਨਾਂ ਦੇ ਨਾਲ ਸੰਧੀ ਕੀਤੀ ਹੈ ਔਰ ਉਹਨਾਂ ਦੇ ਨਾਲ ਉੱਥੇ ਉਹਨੂੰ ਸੈਟਅਪ ਕਰ ਰਹੇ ਆ, ਉਹਦੇ 'ਚ ਇਨਵੈਸਟਮੈਂਟ ਦੇ ਰਹੇ ਆ। ਕੀ ਕਹਿੰਦੇ ਨੇ ਕਿ ਜੀ ਅਸੀਂ ਕਾਂਡਲਾ ਤੋਂ ਗੁੱਡਸ ਜਾਣਗੇ, ਚਾਬਹਾਰ ਜਾਣਗੇ, ਚਾਬਹਾਰ ਤੋਂ ਬਾਅਦ ਇਹ ਸੈਂਟਰਲ ਏਸ਼ੀਆ ਜਾਣਗੇ। ਅੱਜ ਤੱਕ ਕਿਸੇ ਪੰਜਾਬ ਦੇ ਇਹਨਾਂ ਦੇ ਸਾਰੇ ਜਿੰਨੇ ਪੋਲੀਟੀਸ਼ੀਅਨਸ ਨੇ, ਇਹਨਾਂ ਨੇ ਕਦੀ ਮੰਗਿਆ economic corridor into Central Asia ਮੰਗਿਆ? ਔਰ ਮੈਂ ਉਹਦੇ 'ਚ ਕੈਲਕੂਲੇਸ਼ਨ ਦਿੱਤੀ ਹੈ ਕਿ ਬਈ the kilometers from Amritsar to Kandla 1200 kilometre ਹੈ, ਤਾਂ ਕਾਂਡਲਾ ਟੂ ਚਾਬਹਾਰ 1000 ਕਿਲੋਮੀਟਰ ਹੈ, ਅੰਮ੍ਰਿਤਸਰ ਤੋਂ ਚਾਬਹਾਰ 1600 ਕਿਲੋਮੀਟਰ ਹੈ। ਇਹ ਕੋਈ ਕਿਉਂ ਨਹੀਂ ਚੁੱਕਦੇ ਇਹ ਗੱਲ? ਤੁਸੀਂ ਨੌਜਵਾਨਾਂ ਨੂੰ ਕਹਿੰਦੇ ਹੋ ਕਿ ਨਹੀਂ ਜੀ, ਅਸੀਂ ਕੁਛ ਨਹੀਂ, ਅਸੀਂ ਨਹੀਂ ਰੋਜ਼ਗਾਰ ਦੇ ਸਕਦੇ, ਕੁਛ ਨਹੀਂ। ਇਹ ਅੱਜ ਤੱਕ ਕਿਸੇ ਨੇ ਗੱਲ ਹੀ ਨਹੀਂ। ਹਾਂਜੀ, ਹੁਣ ਕੱਲ੍ਹ ਇਕਨੋਮਿਕ ਸਰਵੇ ਆਇਆ, ਇਹਨਾਂ ਨੇ ਪੇਸ਼ ਕੀਤਾ ਪਾਰਲੀਮੈਂਟ 'ਚ। ਉਹ ਗਲਵਾਨ ਦੇ ਵਿੱਚ ਤੁਹਾਨੂੰ ਪਤਾ ਲੜਾਈ ਹੋਈ ਆ, ਬੜੇ ਫੌਜੀ ਸਾਰੇ ਬਹੁਤ ਗੱਲਾਂ ਕਰ ਰਹੇ ਸੀ ਕਿ ਜੀ ਹਾਂਜੀ, ਗਲਵਾਨ ਦੇ ਵਿੱਚ ਤੁਸੀਂ ਸ਼ਹਾਦਤਾਂ ਹੋਈਆਂ ਤੁਹਾਡੇ ਫੌਜ ਦੇ, ਤੇ ਕੀ ਆ ਜੀ, ਹੁਣ ਉਹਨਾਂ ਨੇ ਪੇਸ਼ ਕਰਤਾ ਕਿ ਅਸੀਂ ਚਾਈਨਾ ਨਾਲ ਟ੍ਰੇਡ ਖੋਲ੍ਹਣਾ ਚਾਹੁੰਦੇ ਹਾਂ, ਅਸੀਂ ਚਾਈਨੀਜ਼ ਕੰਪਨੀਜ਼ ਨੂੰ ਇਨਵਾਈਟ ਕਰਨਾ ਚਾਹੁੰਦੇ ਹਾਂ ਇੰਡੀਆ 'ਚ। ਉਹ ਕਹਿੰਦੇ ਜੀ ਅਸੀਂ ਇਹ ਟ੍ਰੇਡ ਤਾਂ ਸਾਡੇ ਉਹ ਆ, ਇਹ ਨਹੀਂ, ਅਸੀਂ ਕਹਿੰਦੇ ਚਾਈਨੀਜ਼ ਕੰਪਨੀ ਆ ਕੇ ਇਨਵੈਸਟ ਕਰਨ, ਇਹ ਚੀਜ਼ ਕਹਿ ਰਹੇ ਆ। ਤੇ ਤੁਸੀਂ ਭਾਈ ਕਿਉਂ ਨਹੀਂ ਮੰਗ ਲੈਂਦੇ economic corridor through Pakistan into Afghanistan? ਤੁਹਾਡੀਆਂ ਦੋ commodities are in strong demand Russia ਦੇ ਵਿੱਚ। ਨੰਬਰ 1 ਰਾਈਸ, ਬਿਰਿਆਨੀ ਖਾਂਦੇ ਨੇ ਉਹ। ਨੰਬਰ 2 ਕੀਨੂ, ਵੋਡਕਾ ਚ ਪਾ ਕੇ ਉਹ ਪੀਂਦੇ ਨੇ। ਕੌਣ ਦੇਖਦਾ ਹੈ? These are things, hard facts ਨੇ ਜਿਹੜੇ ਸਾਹਮਣੇ ਆਉਂਦੇ। ਔਰ ਫਿਰ ਅਸੀਂ ਕਹਿ ਦਿੰਦੇ ਹਾਂ ਜੀ ਸਾਡੇ ਬੱਚੇ ਅਮਰੀਕਾ ਕੈਨੇਡਾ ਕਿਉਂ ਜਾ ਰਹੇ ਨੇ? ਉਹ ਭਾਈ ਉਹ ਪੜ੍ਹ ਕੇ ਉੱਥੇ ਚੰਗੀ ਉਹ ਇੰਪਲੋਇਮੈਂਟ ਕਰਦੇ ਨੇ, they are generating. ਮੈਨੂੰ ਇੱਕ ਲੜਕਾ ਉੱਥੇ ਮਿਲ ਗਿਆ, ਪਰਾਡਾ ਸਟੋਰ ਹਾਈਐਸਟ ਜਿਹੜਾ ਹੈ ਉੱਥੇ ਕੈਨੇਡਾ ਦੇ ਵਿੱਚ, ਉਹ ਕੰਮ ਕਰ ਰਿਹਾ ਸੀ ਐ ਸਿਕਿਉਰਿਟੀ ਦਾ ਜੌਬ, ਬੈਲਟ ਬੁਲਟ ਲਾਈ, ਸਮਾਰਟ ਮੁੰਡਾ ਸਰਦਾਰਾਂ ਦਾ। ਮੈਂ ਕਿਹਾ ਹਾਂ ਬਈ ਕਿਵੇਂ? ਕਹਿੰਦਾ ਜੀ ਮੈਂ ਅੰਕਲ ਮੈਨੂੰ 2-3 ਸਾਲ ਹੋ ਗਏ ਮੈਂ ਇੱਥੇ ਆਇਆ, ਮੈਂ ਤੇ ਇੱਥੇ ਮੇਰੇ ਫਾਦਰ ਦੀ ਜਲੰਧਰ ਦੇ ਲਾਗੇ ਫੈਕਟਰੀ ਵੀ ਆ, ਧਾਲੀਵਾਲ ਪਿੰਡ ਦਾ ਮੈਂ। ਤੇ ਮੈਂ ਕਿਹਾ ਅੱਛਾ ਫਿਰ ਕਿਵੇਂ ਆ ਕੀ? ਕਹਿੰਦਾ ਜੀ ਮੈਂ ਇੱਥੇ ਆਪਣੀ ਐਜੂਕੇਸ਼ਨ ਕਰ ਲਈ ਹੈ, ਮੈਂ ਤੇ MBA ਕਰ ਲਈ, ਤੇ ਮੇਰੇ ਬਾਪ, ਮੈਂ ਇਕੱਲਾ ਇਕੱਲਾ ਲੜਕਾ, ਮੈਨੂੰ ਉਹ ਵਾਪਸ ਬੁਲਾਉਂਦੇ ਨੇ। ਮੈਂ ਕਿਹਾ ਕੀ ਸੋਚਿਆ ਤੂੰ? ਕਹਿੰਦਾ ਜੀ ਮੈਂ ਤੇ ਇੱਥੇ ਠੀਕ ਹੈ। ਮੈਂ ਕਿਹਾ ਤੂੰ ਗਲਤੀ ਨਾ ਕਰ ਲਈਂ, ਕਿਉਂਕਿ ਉੱਥੇ ਤੇਰੀ ਓਪਰਚੁਨਿਟੀ ਕੋਈ ਨਹੀਂ, ਇੱਥੇ ਤੇ ਤੂੰ ਹੁਣ ਮਕਾਨ ਵੀ ਖਰੀਦ ਲੈਣਾ ਤੇ ਤੂੰ ਅੱਗੇ ਕੁਝ ਹੋਰ ਵੀ ਕਰ ਲੈਣਾ। ਉਹ ਕਹਿੰਦਾ ਬਿਲਕੁਲ ਅੰਕਲ ਤੁਹਾਡੀ ਗੱਲ। ਇਹ ਕੋਈ ਨਹੀਂ ਕਹਿੰਦਾ ਇਹ ਚੀਜ਼। ਹਾਲਾਤ ਤੁਸੀਂ ਦੇਖੋ ਇੱਥੇ ਕੀ ਨੇ, ਕੀ ਤੁਸੀਂ ਦਿੰਦੇ ਹੋ? ਫਿਰ ਤੁਸੀਂ ਨਸ਼ਿਆਂ ਦੀ ਗੱਲ ਕਰਦੇ ਹੋ। ਦੂਜਾ ਕੌਣ ਹੈ ਇਸ ਚੀਜ਼ ਨੂੰ ਦੇਖ ਰਿਹਾ? ਸੋ ਇਹ ਗੱਲ ਇਹ ਹੈ, ਹੁਣ ਆਹ ਕੱਲ੍ਹ ਵੀ ਆਈ ਹੈ ਗੱਲ ਕਿ ਨਿਊਕਲੀਅਰ ਜੀ ਅਸੀਂ ਰਿਐਕਟਰਸ ਖੋਲ੍ਹਣਾ ਚਾਹੁੰਦੇ ਹਾਂ, ਅਸੀਂ ਸਾਰਾ ਕੁਝ ਕਰਨਾ ਹੈ। ਇਹ ਤੁਸੀਂ ਪੰਜਾਬ ਨਹੀਂ ਲੈ ਸਕਦਾ? ਪਾਵਰ ਦੀ ਇੰਨੀ ਪ੍ਰੋਬਲਮ ਹੈ ਤੁਹਾਡੀ ਸਾਰੇ। ਤੁਸੀਂ ਦੇਖੋ, ਉਹ ਕਹਿਣਗੇ ਨਹੀਂ ਜੀ, ਹਰ ਚੀਜ਼ ਸਾਡੀ ਨੈਸ਼ਨਲ ਸਿਕਿਉਰਿਟੀ ਨਾਲ ਜੁੜੀ ਹੈ। ਤੁਹਾਡਾ 50 ਕਿਲੋਮੀਟਰ ਦਾ ਏਰੀਆ ਜਿਹੜਾ ਬਾਰਡਰ ਦੇ ਨਾਲ ਉਹ ਘੋਸ਼ਿਤ ਹੋਇਆ ਕਿ ਵੀ ਅਸੀਂ ਸੈਂਟਰਲ ਫੋਰਸਸ ਨਾਲ ਹੋਣਾ, ਇਹ ਕਿਉਂ ਹੋ ਰਿਹਾ? ਕਿਸ ਕਲਾਈਮੇਟ ਦੇ ਨਾਲ ਤੁਸੀਂ ਕਰੋਗੇ? ਐਂਡ ਅਨਦਰ ਥਿੰਗ ਜੀ, ਮੈਂ ਬੜੀ ਮਨੀ ਜੀ ਤੁਹਾਨੂੰ, ਕਲਟੀਵੇਬਲ ਲੈਂਡ ਪੰਜਾਬ ਦਾ ਖਰਾਬ ਹੋ ਰਿਹਾ ਬਹੁਤ ਬੁਰੀ ਤਰ੍ਹਾਂ। ਦੋ ਤਿੰਨ ਤਰੀਕੇ, ਇੱਕ ਤਾਂ ਗਰਾਊਂਡ ਵਾਟਰ ਦੀ ਪੋਜੀਸ਼ਨ ਹੈ, ਦੂਜੀ ਸਾਰਾ ਕਲਟੀਵੇਬਲ ਲੈਂਡ ਇੰਡਸਟਰੀਅਲਾਈਜੇਸ਼ਨ ਵਾਸਤੇ ਜਾ ਰਿਹਾ। ਵਾਈ? ਤੁਸੀਂ ਕੰਢੀ ਬੈਲਟ ਆ ਤੁਹਾਡੀ, ਇਹ ਏਰਿਡ ਏਰੀਆਜ਼ ਨੇ, ਉੱਥੇ ਤੁਸੀਂ ਖੋਲ੍ਹੋ। ਆ ਬੱਦੀ ਜਿਹੜਾ ਹੈ ਏਰਿਡ ਏਰੀਆ 'ਚ ਖੁੱਲ੍ਹਿਆ ਟੋਟਲ ਦਿਸ ਥਿੰਗ, ਉੱਥੇ ਕਿਉਂ? ਅਸੀਂ ਪੰਜਾਬ ਵਾਲੇ ਸੋਚਦੇ ਨਹੀਂ। ਹਰ ਕੋਈ ਉੱਠਦਾ, ਉਹ ਜ਼ਿਮੀਂਦਾਰ ਕਹਿੰਦਾ ਜੀ ਮੈਨੂੰ 1 ਕਰੋੜ ਦਿਓ, ਮੇਰੀ ਅਕਵਾਇਰ ਕਰੋ ਜ਼ਮੀਨ।
How are you going to sustain? Governance the model ਦੀ ਗੱਲਾਂ ਹੋ ਰਹੀਆਂ ਸੀ ਤੇ ਉਸ ਤੋਂ ਬਾਅਦ ਆਪਣੀ ਤੁਸੀਂ ਫਿਊਚਰ ਨੂੰ ਸਸਟੇਨ ਕਿਵੇਂ ਕਰਨਾ ਹੈ ਅੱਜ ਦੇ ਮਾਡਰਨ ਵਰਲਡ ਦੇ ਵਿੱਚ? ਕਿਉਂਕਿ ਪੰਜਾਬ, ਉਹ ਮੈਨੂੰ ਕਹਿੰਦੇ ਜੀ ਲੈਂਡ ਲੌਕਡ ਸਟੇਟ ਹੈ ਇਹ, ਇਹਦਾ ਕੀ ਬਣਨਾ? ਮੈਂ ਕਿਹਾ ਲੈਂਡ ਲੌਕਡ ਹੈ, ਹੁਣ ਤੁਸੀਂ ਦੇਖੋ ਚਾਈਨਾ ਨਾਲ ਤੇ ਗੱਲਾਂ ਹੋ ਰਹੀਆਂ ਤੇ ਲੈਂਡ ਲੌਕਡ ਹੈ, ਇੱਧਰ ਕੀ ਬਣੇਗਾ ਪੰਜਾਬ ਦਾ ਇਕਨੋਮੀ ਦਾ? ਇਹ ਇੱਥੋਂ ਤੱਕ ਉਹ ਬੜਾ ਇੱਕ ਸੱਜਣ ਨੇ ਬੜੀ ਸਹੀ ਗੱਲ ਕਿ ਵੀ ਈਵਨ ਵੈਸਟਰਨ ਯੂਪੀ, ਹਰਿਆਣਾ, ਹੁਣ ਤੁਸੀਂ ਦੇਖੋ ਹਰਿਆਣਾ ਦਾ ਯੂਥ ਮੈਕਸਿਮਮ ਬਾਹਰ ਜਾ ਰਿਹਾ। They have started after Punjab, ਹਰਿਆਣੇ ਚੋਂ ਜਾਣੇ ਸ਼ੁਰੂ ਹੋ ਗਏ, ਕਿਉਂਕਿ ਇਹ ਸਾਰੀ ਪ੍ਰੀਡੋਮੀਨੈਂਟਲੀ ਐਗਰੀਕਲਚਰ ਇਕਨੋਮੀ ਹੈ ਜਿਹੜੀ ਡਿਪੈਂਡੈਂਟ, ਉਹ ਬੱਚਿਆਂ ਨੂੰ ਕੋਈ ਉਹ ਰਾਹ ਨਹੀਂ, they have to go. ਇਹ ਸਾਰਾ ਰੀਜਨ ਅਫੈਕਟ ਹੋ ਰਿਹਾ ਇਸ ਚੀਜ਼ ਔਰ ਇਹ ਬੜਾ ਸੈਂਸਿਟਿਵ ਏਰੀਆ ਬਣ ਰਿਹਾ ਇਨ ਗਲੋਬਲ ਪੋਲਿਟਿਕਸ। ਇਹਨੂੰ ਅੰਡਰਸਟੈਂਡ ਕਰਨਾ ਪੈਣਾ ਔਰ ਇੱਥੋਂ ਦੇ ਲੀਡਰਾਂ ਨੂੰ ਇਹ ਅੰਡਰਸਟੈਂਡ ਕਰਨਾ ਪੈਣਾ ਕਿ ਅਸੀਂ ਗਲੋਬਲ ਕੰਟੈਕਸਟ ਕਿਵੇਂ ਅਸੀਂ ਅੱਗੇ ਚੱਲਣਾ। You Can't B ਸੀਮਤ। ਉਹ ਇੱਕ ਸੱਜਣ ਨੇ ਬਹੁਤ ਸਹੀ ਗੱਲ ਹੈ ਕਿ ਸਿੱਖ ਬਾਹਰ ਵੀ ਵਸਦੇ ਨੇ, ਉਹਨਾਂ ਦਾ ਵੀ ਤੁਹਾਨੂੰ ਸੋਚਣਾ ਪੈਣਾ। ਇਹ ਚੀਜ਼ਾਂ ਨੂੰ, they are not simple. ਇਸ ਕਰਕੇ ਜੀ ਇਹਨੂੰ ਜੇ ਤੁਸੀਂ ਕੋਈ ਢਾਂਚਾ ਖੜ੍ਹਾ ਕਰਨਾ, ਉਹਦੇ ਵਿੱਚ ਲੋਕ ਲਿਆਓ ਜਿਨ੍ਹਾਂ ਨੂੰ ਰੀਅਲੀ ਇਸ ਚੀਜ਼ ਦਾ ਪਤਾ ਹੋਵੇ ਕਿ ਕਿੱਦਾਂ ਇਹ ਚੀਜ਼ਾਂ ਚੱਲਣੀਆਂ, ਕਿਉਂਕਿ brass tacks and hard facts are staring in your face. ਐਵੇਂ ਕਹਿ ਦੇਣਾ ਨਹੀਂ ਜੀ ਨਸ਼ੇ ਖਤਮ ਹੋਏ, ਐਦਾਂ ਨਹੀਂ ਹੋਣਾ ਕੰਮ। ਇਹਦਾ ਹਰ ਇੱਕ ਚੀਜ਼ ਦਾ ਕਾਜ਼ ਐਂਡ ਇਫੈਕਟ ਹੈਗਾ। ਉਹ ਕਿਉਂ ਹੈ, ਉਹ ਤੁਸੀਂ ਇੱਥੋਂ ਇਹਨਾਂ ਨੇ ਕੱਢਣੀਆਂ ਸਾਰੀਆਂ ਗੱਲਾਂ। ਹੁਣ ਕੱਲ੍ਹ ਦੀ ਗੱਲ ਹੈ ਜੀ, ਪਰਸੋਂ ਉਹ ਟਰਾਂਸਪੋਰਟ ਮਿਨਿਸਟਰ ਆਇਆ, ਉਹ ਕਹਿੰਦਾ ਜੀ ਆਹ ਹਾਈਵੇ ਕੱਢਣ ਨਹੀਂ ਦਿੱਤੇ ਜੀ ਪੰਜਾਬ ਦੇ ਲੈਂਡ ਲੋਕਾਂ ਨੇ। ਉਹ ਕਿਉਂ ਕੱਢਣ ਦੇਣਗੇ? ਮੈਨੂੰ ਇੱਕ ਗੱਲ ਦੱਸੋ ਕਿ ਜਿਸ ਦੀ ਜ਼ਮੀਨ ਐਕਵਾਇਰ ਹੁੰਦੀ ਹੈ, ਜਿਸ ਦੇ ਪਿੰਡ ਵਾਲੇ, ਉਹ ਕੀ ਕਰੇ? ਉਸ ਤੋਂ ਬਾਅਦ ਉਹ ਆਪਣੇ ਮੁੰਡੇ ਨਾਲ ਕੀ ਕਰਾਏਗਾ ਕੰਮ, ਮੈਨੂੰ ਦੱਸੋ? ਸ਼ੋਰੂਮ ਪਾ ਦੇਗਾ ਇੱਥੇ? ਆ ਸ਼ੋਰੂਮ ਵਗੈਰਾ ਨੂੰ ਸਾਰੇ ਠੋਕ ਰਹੇ ਨੇ, ਟੈਕਸੇਸ਼ਨ ਇੰਨੀ ਹੈਵੀ ਆ ਰਹੀ ਹੈ। ਕੋਈ ਇਹ ਚੀਜ਼ਾਂ ਨੂੰ ਤਾਂ ਐਡਰੈਸ ਕਰੋ ਜਿਹੜਾ ਅਨਰੈਸਟ ਇੰਨਾ ਹੈ। We can't blame our youth, we are responsible for it, our generation is responsible.